ਇਹ ਜੀ ਆਪਣੇ ਡਰਾਈਵਰਾਂ ਦਾ ਭੱਜਣ ਦਾ ਕਾਰਨ ਕੀ ਸੀ, ਤੁਹਾਨੂੰ ਦੱਸਦੇ ਹਾਂ। ਉਹਨਾਂ ਦਾ ਭੱਜਣ ਦਾ ਕਾਰਨ ਸੀ ਕਿ ਉਹਦੇ ਵਿੱਚ ਇੱਕ ਕੰਡੇ ਵਾਲੀ ਤਾਰ ਨਹੀਂ ਹੁੰਦੀ ਜਿਹੜੀ 5-3।
ਪੰਜ ਤੇ ਪਤਾ ਨਹੀਂ। ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੀ ਨਵੀਂ ਵੀਡੀਓ 'ਚ। ਤੁਹਾਡੇ ਵਲੌਗ ਬਣਾਉਣ ਲੱਗੇ ਜੀ। ਅੱਜ ਦਾ ਇਹ ਵਿਚਾਰ ਹੈ, ਅੱਜ ਦਾ ਇਹ ਵਿਚਾਰ ਹੈ ਕਿ ਬਿੱਟੂ ਦੇ ਬੰਦੇ ਭੱਜ ਗਏ ਜੀ।
ਨਹੀਂ ਆਉਂਦਾ।
ਇਹਨੇ ਦੂਜੇ ਬੰਦਿਆਂ ਦੇ ਤਾਂ ਵੀਡੀਓ ਬਹੁਤ ਬਣਾ ਲਈਆਂ, ਅੱਜ ਇਹਨਾਂ ਦੇ ਬੰਦਿਆਂ ਬਾਰੇ ਪੁੱਛਣਾ, ਇੰਟਰੋਡਕਸ਼ਨ ਲੈਂਦੇ ਆ ਇਹਦੇ ਤੋਂ ਕਿ ਕੀ ਕਾਰਨ, ਕਿਸ ਕਾਰਨ ਕਰਕੇ ਭੱਜੇ ਆ ਬੰਦੇ ਇਹਦੇ ਬਿੱਟੂ ਦੇ। ਹੋਰ ਬਿੱਟੂ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੀਂ ਵੀਡੀਓ 'ਚ। ਬਾਈ ਜੀ, ਗੱਲ ਹੈ ਕਿ ਆਪਾਂ ਬਹੁਤ ਬੰਦੇ ਕੰਬਾਈਨਾਂ ਦੀ ਵੀਡੀਓ ਬਣਾਈ ਜਾਂਦੇ ਜਾ ਜਾ ਕੇ, ਕਦੀ ਕਹਿੰਦੇ ਬਹੁਤ ਸ਼ੌਕ ਹੈ ਮੈਨੂੰ ਵੀਡੀਓ ਬਣਾਉਣ ਦਾ। ਹਾਂ। ਬੰਦਾ ਭੱਜਦਾ ਇਹਦਾ।
ਚਾਅ ਚੜ੍ਹ ਜਾਂਦਾ ਸੀ।
ਹਾਂ, ਕਿ ਚੱਲ ਵੀਡੀਓ ਬਣਾਵਾਂਗੇ। ਹਾਂ। ਨਾਲੇ ਉਹਨਾਂ ਨਾਲ ਆਪਾਂ ਕਿਰਾਇਆ ਵੀ ਦੇਣਾ, ਨਾਲੇ ਯਾਰ ਉਹ ਮੈਨੂੰ ਨੇ ਲੈ ਕੇ ਜਿਹੜਾ ਭੱਜਦਾ ਭੱਜ ਮੈਨੂੰ ਫੋਨ ਕਰਦਾ ਕਿ ਮੈਨੂੰ ਮੇਰੇ
ਬੰਦਾ ਲੱਭ ਕੇ ਦਿਓ, ਮੈਨੂੰ ਬੰਦਾ ਲੱਭ ਕੇ ਦਿਓ।
ਬੰਦਾ ਵੀ ਨਾਲੇ ਕਹਿੰਦਾ ਮੈਨੂੰ ਦੂਜਾ ਮੇਰਾ ਫੈਸਲਾ ਕਰਾ ਦੇ, ਨਾਲ ਮੈਨੂੰ ਜਾਣਾ ਪੈਂਦਾ ਸੀ ਫਿਰ। ਤੇ ਗੱਲ ਹੋਈ ਆ ਜੀ, ਇਹ ਆ।
ਗੱਲ ਕੀ ਹੋਈ?
ਦੋ ਬੰਦੇ ਆਪਣੇ Dasmesh ਕੰਬਾਈਨ ਤੇ ਗਏ ਸੀ। ਅੱਛਾ। ਤੇ ਹੁਣ ਆਪਾਂ ਉਹਨਾਂ ਦਾ ਨਾਂ ਨਹੀਂ ਲੈਣਾ ਕਿਉਂਕਿ ਰਿਸ਼ਤੇ, ਇੱਕ ਤਾਂ ਭਾਣਜਾ ਸੀ ਮੇਰਾ, ਹਾਂ। ਇੱਕ ਉਹਦੇ ਨਾਲ ਪਿੰਡ ਦਾ ਯਾਰ ਦੋਸਤ ਸੀ।
ਅੱਛਾ, ਅੱਛਾ।
ਉਹ ਛੱਡੇ ਆਪਾਂ Dasmesh ਤੇ।
ਯਾਰ ਬੇਲੀ ਹੋਣਗੇ।
ਹਾਂ, ਕਦੇ ਵੀਡੀਓ ਚ ਆਉਂਦੇ ਸੀ। ਉਹਨਾਂ ਨੇ ਜੀ ਕੀ ਕੰਮ ਕੀਤਾ, ਰਾਤ ਉਹ 3 ਵਜੇ ਤੱਕ ਐਮਪੀ 'ਚ ਮਸ਼ੀਨ ਚੱਲਦੀ, ਉਹ ਅਸੀਂ Dasmesh ਐਮਪੀ ਛੱਡ ਕੇ ਆਏ ਹਾਂ। ਹਾਂ। ਤੇ ਜਿਹੜੀ ਆਪਣੀ ਮਥਾੜੂ ਉਹ ਇੱਥੇ ਲੈ ਕੇ ਆਏ ਅੰਤੇ ਕੋਲੇ, 300 ਕਿਲੋਮੀਟਰ ਦੂਰ। ਤੂੰ ਭਾਵੇਂ ਨਾ ਹੀ ਬੋਲ, ਕੋਈ ਚੱਕਰ ਨਹੀਂ। 300 ਕਿਲੋਮੀਟਰ ਦੂਰ ਲੈ ਕੇ ਆਏ ਅੰਤੇ ਕੋਲੇ। ਤੇ ਉਹ ਬਾਈ ਕੀ ਗੱਲ ਹੋਈ ਆ, ਉਹਨਾਂ ਨੇ ਮਸ਼ੀਨ ਚਲਾਈ ਪਹਿਲੇ ਤਾਂ 8 ਵਜੇ ਵੀ, ਯਾਨੀ ਕਿ ਰਾਤ ਨੂੰ ਉਹਨਾਂ 8 ਤੇ, ਜਿਹੜਾ ਏਜੰਟ ਸੀ ਉਹ ਕਹਿ ਕੇ ਗਿਆ ਕਿ ਤੁਸੀਂ ਨਾ 12 ਵਜੇ ਬੰਦ ਕਰ ਦਿਓ, ਏਜੰਟ ਚਲਾ ਗਿਆ ਵੀ ਤੋਂ ਬਾਅਦ ਮਸ਼ੀਨ ਨਹੀਂ ਚਲਾਉਣੀ। ਇਹਨਾਂ ਬੰਦਿਆਂ ਨੇ ਕੀ ਕੰਮ ਕੀਤਾ, ਇੱਕ ਦਿਨ 11 ਵਜੇ ਫੋਨ ਕੀਤਾ ਮੈਨੂੰ ਕਿ ਸਾਨੂੰ ਇਸ ਤਰ੍ਹਾਂ ਅਸੀਂ ਵੱਢਦੇ ਪਏ, ਸਾਡੀ ਰੋਟੀ ਨਹੀਂ ਆਈ। ਮੈਂ ਉਹਨੂੰ ਫੋਨ ਕੀਤਾ ਜਿਹੜਾ ਉੱਥੇ ਆਪਣਾ ਬੰਦਾ ਛੱਡਿਆ। ਮੈਂ ਨਾ ਰੋਟੀ ਪਹੁੰਚਾ ਕੇ ਆ, ਉਹ ਆਂਹਦਾ ਮੈਂ ਰੋਟੀ ਲੈ ਕੇ ਚੱਲਿਆ। ਤੇ ਰੋਟੀ ਉੱਥੇ ਦੇ ਕੇ ਆ ਤੇ 11, 12, 2 ਵਜੇ ਵੱਢ ਕੇ ਮਸ਼ੀਨ ਉੱਥੇ ਆ ਗਈ ਆਪਣੇ ਡੇਰੇ ਤੇ ਜਿੱਥੇ ਰਹਿੰਦੇ ਆ। ਉੱਥੇ ਆ ਗਈ ਤੇ ਉਹਨਾਂ ਨੇ ਕੰਮ ਕੀਤਾ ਕਿ ਏਜੰਟ ਚਲਾ ਗਿਆ 12 ਵਜੇ, ਇਹਨਾਂ ਨੂੰ ਕਿਹਾ ਮਸ਼ੀਨ ਇੱਥੇ ਰੋਕ ਦਿਓ, ਹੁਣ ਨਹੀਂ ਕਿਤੇ ਜਾਣਾ। ਇਹਨਾਂ ਰਾਤ ਕੀ ਕੀਤਾ ਜੀ, ਕੋਈ ਬੰਦਾ ਆ ਗਿਆ ਹੋਰ ਵਢਾਉਣ ਵਾਲਾ ਰਾਤ 2 ਵਜੇ। ਇਹਨਾਂ ਨੇ ਮਾਲਕ ਨੂੰ ਨਹੀਂ ਪੁੱਛਿਆ, ਜਿਹੜਾ ਮੇਰੇ ਨਾਲ ਹੈਗਾ ਬੰਦਾ ਉੱਥੇ ਛੱਡ ਕੇ ਆਇਆ ਮੈਂ, ਉਹਨੂੰ ਨਹੀਂ ਪੁੱਛਿਆ ਕਿ ਅਸੀਂ ਵੱਢਣ ਜਾਈਏ ਜਾਂ ਨਾ ਜਾਈਏ। ਇਹ ਮਸ਼ੀਨ ਲੈ ਗਏ, ਰਾਤ ਨੂੰ 2 ਵਜੇ ਵੱਢਣ ਚਲੇ ਗਏ।
ਠੀਕ ਆ।
ਤੇ ਵੱਢਣ ਚਲੇ ਗਏ ਤੇ ਇਹਨਾਂ ਨੇ ਉੱਥੇ ਕੰਮ ਕੀ ਕੀਤਾ, ਇਹਨਾਂ ਨੇ ਉਹਦੇ ਕੋਲੋਂ 2000 ਰੁਪਇਆ ਲੈ ਲਿਆ ਕਿ 2000 ਲੱਗੇਗਾ, ਮੁਕਾ ਕੇ ਗਿਆ, 2000 ਲੱਗੂਗਾ ਵੱਢ ਆਉਣੇ। ਤੇ ਉਹਨਾਂ ਨੇ ਡਰਿੰਕ ਫੁੱਲ ਕੀਤੀ ਆ, ਫੁੱਲ ਦਾਰੂ ਪੀਤੀ ਹੋਈ ਸੀ। ਉੱਥੇ ਜਾ ਕੇ ਤੇ ਇਹਨਾਂ ਨੇ ਕੀ ਕੰਮ ਕੀਤਾ, ਪਹਿਲੇ ਦਿਨ 12 ਵਜੇ ਫੋਨ ਲਾਇਆ, 12 ਵਜੇ ਨੀਂਦ ਸਾਡੀ ਖਰਾਬ ਕੀਤੀ। ਫਿਰ ਇਹਨਾਂ ਲਾਇਆ ਸਾਨੂੰ 1 ਵਜੇ, 2 ਵਜੇ ਮੈਨੂੰ ਫੋਨ ਲਾਇਆ ਨੇ ਕਿ ਇਸ ਤਰ੍ਹਾਂ ਵੀ ਇੰਜਣ ਗਰਮ, ਮੈਂ ਤਾਂ ਚੁੱਕਿਆ ਨਹੀਂ, ਮੈਨੂੰ ਲਾਇਆ ਨੇ, ਦੂਜੇ ਵੀ ਨਹੀਂ ਲਾਇਆ ਨੇ, ਫਿਰ ਮੈਂ ਚੁੱਕਿਆ ਤੇ ਇਹ ਆਂਦਾ ਵੀ ਇਸ ਤਰ੍ਹਾਂ ਇੰਜਣ ਗਰਮ ਹੋ ਗਿਆ, ਇੱਕ ਵਾਰੀ ਬੜੀ ਭਾਫ ਕੱਢੀ ਉਹਨੇ। ਅੱਛਾ। ਤੇ ਅਸੀਂ ਪਾਣੀ ਪੂਣੀ ਪਾਇਆ, ਰੈਡੀਏਟਰ ਨਾਲ ਧੂੰਆਂ ਕੱਢੀ ਜਾਂਦਾ ਸੀ। ਰਾਤ ਦਾ ਟਾਈਮ ਸੀ 2 ਵਜੇ, ਦੇਖੋ ਕਿੰਨੀ ਠੰਡ ਹੁੰਦੀ ਆ। ਤੇ ਆਂਦਾ ਰੈਡੀਏਟਰ ਧੂੰਆਂ ਕੱਢੀ ਜਾਂਦਾ, ਬਲੋ ਮਾਰੀ ਜਾਂਦਾ ਸੀ ਤੇ ਅਸੀਂ ਪਾਣੀ ਪਾਇਆ ਤੇ ਠੰਡਾ ਕਰਤਾ। ਕਹਿੰਦੇ ਹੁਣ ਚੱਲਦੀ ਪਈ ਆ ਮਸ਼ੀਨ। ਦਾਰੂ ਉਹਨਾਂ ਨੇ ਫੁੱਲ ਪੀਤੀ ਸੀ।
ਗੱਲ ਨਹੀਂ ਹੁੰਦੀ ਸੀ।
ਹਾਂ, ਗੱਲ ਨਹੀਂ ਹੁੰਦੀ ਸੀ। ਤੇ ਫਿਰ ਇਹਨਾਂ ਨੇ ਕੀ ਕੰਮ ਕੀਤਾ, ਕਹਿੰਦੇ ਵੀ ਹੁਣ ਚਲਾਤੀ ਆ ਮਸ਼ੀਨ, ਮਸ਼ੀਨ ਚੱਲੀ ਜਾਂਦੀ ਆ। ਤੇ ਉਦੋਂ ਬਾਅਦ 2:30, 3 ਵਜੇ ਫਿਰ ਫੋਨ ਆ ਗਿਆ ਕਿ ਇਹ ਇੰਜਣ ਬੰਦ ਹੋ ਗਿਆ। ਇਹ ਕੀ ਹੋ ਗਿਆ ਇਹਨੂੰ, ਇੰਜਣ ਬੰਦ ਹੋ ਗਿਆ? ਵੀ ਦਾਰੂ ਦਾ ਪਤਾ ਬੰਦਾ, ਜਿਹੜਾ ਬੰਦਾ ਨੇ ਤੁਹਾਨੂੰ ਪਤਾ ਹੀ ਕੋਈ ਕੰਮ ਕੀਤਾ, ਉਹਨੂੰ ਪਤਾ ਨਹੀਂ ਰਹਿ ਜਾਂਦਾ ਕਿ ਮੈਂ ਕੀ ਕਰੀ ਜਾਂਦਾ, ਕੀ ਨਹੀਂ ਕਰੀ ਜਾਂਦਾ।
ਕੀ ਕਰਨਾ ਤੇ ਕੀ ਨਹੀਂ ਕਰਨਾ। ਹਾਂ, ਹਾਂ।
ਉਹ ਤਾਂ ਉਹਨਾਂ ਨੇ ਕੀ ਕੀਤਾ, ਮੈਨੂੰ ਆਂਦੇ ਵੀ ਮੈਂ ਥੱਲੇ ਮਗਲੈਲ ਵੇਖੋ ਹੈਗਾ, ਆਂਦੇ ਮਗਲੈਲ ਕੋਈ ਨਹੀਂ ਹੈਗਾ। ਉਹਨਾਂ ਨੇ ਵੇਖਿਆ ਨਹੀਂ। ਫਿਰ ਮੈਂ ਉਹਨਾਂ ਨੇ ਕਿਹਾ ਵੀ ਤੁਸੀਂ ਪੈਪ ਰਾਹੀਂ ਨਾ ਇੰਜਣ ਗੇੜੋ ਘੁਮਾ ਕੇ ਵੇਖੋ, ਇੰਜਣ ਘੁੰਮਦਾ ਕਿ ਨਹੀਂ ਘੁੰਮਦਾ?
ਘੁੰਮਦਾ, ਹਾਂ।
ਆਂਦੇ ਨਾ ਜੀ, ਇੰਜਣ ਵੀ ਨਹੀਂ ਘੁੰਮਦਾ। ਇਹ ਵੀ ਗੱਲ ਗਈ। ਅੱਛਾ। ਫਿਰ ਮੈਂ ਕਿਹਾ ਵੀ ਨਹੀਂ, ਪਾਣੀ ਤੇ ਪਾਣੀ ਹੈਗਾ ਰੈਡੀਏਟਰ 'ਚ। ਉਹ ਵੀ ਕਿਤੇ ਅੰਦਾਜ਼ੇ ਨਾਲ ਹੀ ਆਖਤਾ ਵੀ ਪਾਣੀ ਹੈਗਾ। ਤੇ ਮੈਂ ਹਿਸਾਬ ਲਾਇਆ, ਮੈਂ ਵੀ ਇੰਜਣ ਸੀਜ਼ ਮਾਰ ਗਿਆ, ਮੈਂ ਥੱਲੇ ਮਗਲੈਲ ਕੋਈ ਨਹੀਂ ਹੈਗਾ ਨਾ, ਮੈਂ ਇੰਜਣ ਸੀਜ਼ ਮਾਰ ਗਿਆ। ਤੇ ਮੈਂ ਉਹਨਾਂ ਨੂੰ ਆਖਿਆ, ਉਹਨਾਂ ਜਣਾ ਜਦੋਂ 3 ਵਜੇ ਫੋਨ ਕੀਤਾ ਨਾ, ਅਸੀਂ ਤਾਂ ਉੱਠ ਕੇ ਬੈਠ ਹੀ ਗਏ ਇੱਥੇ, ਅੱਗ ਬਾਲ ਲਈ, ਪਾਲਾ ਸੇਕਦੇ ਰਹੇ। ਸਾਨੂੰ ਨੀਂਦ ਕਾਹਦੀ ਆਉਣੀ ਸੀ ਵੀ ਇਹਨਾਂ ਬੰਦਿਆਂ ਨੇ ਕੰਮ ਹੀ ਕਰਤਾ, ਮਸ਼ੀਨ ਵੀ ਇੱਥੇ 300 ਕਿਲੋਮੀਟਰ ਦੂਰ ਆ, ਵੀ ਥੱਲੇ ਚੱਲਦੀ ਪਈ ਵੀਡੀਓ। ਇਹ ਕੀ ਕੀਤਾ ਜੀ?
ਫੋਨ ਆਇਆ ਸੀ ਬੱਚਾ।
ਅੱਛਾ, ਫੋਨ ਭਾਵੇਂ ਨਾ ਕੱਟਿਆ ਕਰੋ। ਇਹਨਾਂ ਨੇ, ਅਸੀਂ ਤਾਂ ਅੱਗ ਬਾਲਣ ਲੱਗ ਗਏ ਇੱਥੇ, ਅਸੀਂ ਆਖਿਆ ਪੈ ਇੰਜਣ ਦਾ ਕਰਨਾ ਪਊਗਾ ਸਵੇਰੇ, ਵੀ ਜਿਹੜਾ ਇੰਜਣ ਸੀਜ਼ ਮਾਰ ਗਏ ਨੇ, ਇੱਕ ਹੈਗਾ ਹੀ ਵੀ ਐਮਪੀ ਚ ਆ, ਵੀ ਕਿਵੇਂ ਕਰਾਂ, ਕੀ ਹਿਸਾਬ ਦਾ, ਦਿਮਾਗ 'ਚ ਇਹੀ ਗੱਲ ਘੁੰਮੀ ਗਈ ਤੇ ਹਾਂ, ਉਦੋਂ ਟਾਈਮ 3:30 ਵਜੇ ਨਾਲ ਚੱਕੇ ਝੋਲੇ।
ਬੰਦਾ ਕਨਫਿਊਜ਼ ਹੋ ਜਾਂਦਾ।
ਮੈਂ ਇਹਨਾਂ ਨੇ ਇਹ ਗੱਲ ਕੀਤੀ, ਮੈਂ ਵੀ ਇਹਦਾ ਮਾਰ ਗਏ ਇੰਜਣ ਸੀਜ਼ ਆ ਤੇ ਤੁਸੀਂ ਚੁੱਪ ਕਰਕੇ ਸੌਂ ਜਾਓ, ਹੁਣ 2 ਦਿਨ ਲੱਗਣਗੇ, ਇਹਨੂੰ ਸੈੱਟ ਕਰਾਂਗੇ, ਤੁਹਾਨੂੰ ਫਿਰ ਪਤਾ ਲੱਗੂਗਾ ਕਿਵੇਂ ਹੁੰਦਾ। ਮੈਂ ਆਵਾਂ ਸਵੇਰੇ ਤੁਹਾਡੇ ਕੋਲੇ।
ਤੁਹਾਡੀ ਰੇਲ ਬਣਾਉਣਾ।
ਕਰਦਾ ਗੱਲ ਮੈਂ ਵੀ ਕਿਵੇਂ ਹੋਣਾ ਕੰਮ ਇਹ, ਵੀ ਤੁਹਾਨੂੰ ਪਤਾ ਲੱਗੇਗਾ ਜਦੋਂ ਕੰਮ ਕਰੋ ਜੇ ਵੀ ਕਿਵੇਂ ਨਹੀਂ ਪਕਾਈ ਲੱਗਦੀ ਆ। ਉਹਨਾਂ ਨੇ 3:30 ਵਜੇ ਚੱਕੇ ਬੈਗ, ਟ੍ਰੇਨ ਚੜ੍ਹ ਗਏ, ਨਸ਼ੇ 'ਚ, ਪੂਰੇ ਨਸ਼ੇ 'ਚ। ਤੇ ਟ੍ਰੇਨ ਚੜ੍ਹ ਗਏ ਤੇ ਉਹਨਾਂ ਨੇ ਉੱਥੇ ਮੈਂ ਇਹਨਾਂ ਨੂੰ ਫੋਨ ਕੀਤਾ, ਐਂ ਕਰੋ ਤੁਸੀਂ ਨਾ ਇੱਥੇ ਮੇਰੀ ਮਸ਼ੀਨ ਕੋਲੇ ਆ ਜਾਓ। ਤੇ ਮੈਂ ਚਲੋ ਉੱਥੇ ਚਲਾ, ਮੈਂ ਬੰਦੇ ਦੋ ਇੱਥੋਂ ਦੇ ਉੱਥੇ ਭੇਜ ਦਿੰਦਾ। ਆਂਹਦੇ ਚਲੋ ਆ ਜਾਂਦੇ। ਉੱਥੋਂ ਫਿਰ ਸਿੱਧੇ ਨਿਕਲ ਗਏ। ਫਿਰ ਜਿਹੜਾ ਉੱਥੇ ਬੰਦਾ ਆਪਣਾ ਮੇਨ, ਉਹਦੇ ਦੇਖੋ ਜੀ, ਉਹਦੇ ਸਟੈਂਡ ਪਏ ਆ ਤਿੰਨ ਬੰਦੇ ਦੇ, ਤਿੰਨੇ ਸਟੈਂਡ, ਲਾਸਟ ਲਾਈਨ 'ਚ ਬੰਦਾ ਉਹ, ਤੇ ਉਹਦੇ ਸਟੈਂਡ ਵਗੈਰਾ ਪਏ ਹੋਇਆ। ਤੇ ਉਹ ਬੰਦਾ ਵੇਲਾ, ਉਹ ਇੰਨਾ ਬੰਦਾ ਚੰਗਾ, ਉਹ ਆਪਦਾ ਕਮਰੇ 'ਚ ਸੁੱਤਾ, ਅਸੀਂ ਆਪਣੀ ਮਰਜ਼ੀ ਨਾਲ ਮਸ਼ੀਨ ਲੈ ਕੇ ਗਏ, ਉਹਨੂੰ ਕੋਈ ਪਤਾ ਨਹੀਂ ਮਸ਼ੀਨ ਕਿੱਥੇ ਚੱਲਦੀ ਕਿੱਥੇ ਨਹੀਂ, ਉਹਦਾ ਸੁੱਤਾ, ਅਸੀਂ ਆਰਾਮ ਕਰ ਰਿਹਾ ਸੀ। ਤੇ ਇਹਨਾਂ ਜਵਾਨਾਂ ਨਾਲ ਉਹਨੂੰ ਮੈਂ 8 ਵਜੇ ਫੋਨ ਕੀਤਾ, ਮੈਂ ਕਿਹਾ ਵੀ ਇਸ ਤਰ੍ਹਾਂ ਵੀ ਉੱਠਿਆ ਕੋਈ ਨਹੀਂ, ਕੋਈ ਨਹੀਂ ਉੱਠਿਆ ਮੈਂ। ਤੇ ਫਿਰ ਉਹਨੂੰ ਦੂਜਾ ਵੀ ਉਸ ਤੋਂ ਬਾਅਦ ਉਹਨੂੰ ਫੋਨ ਕੀਤਾ, ਮੈਂ ਤੂੰ ਐਂ ਕਰ ਮਸ਼ੀਨ ਕੋਲੇ ਜਾ, ਮੈਨੂੰ ਲੱਗਦਾ ਇੰਜਣ ਸੀਜ਼ ਮਾਰ ਗਿਆ, ਵੀ ਜਿਹੜੇ ਬੰਦੇ ਆਪਣੇ ਚਲੇ ਗਏ ਇੱਥੋਂ, ਵੀ ਡਰਾਈਵਰ ਤਾਂ ਭੱਜ ਗਿਆ। ਆਂਹਦਾ ਹਾਂ ਭੱਜ ਗਏ ਨੇ। ਮੈਂ ਵੀ ਇੰਜਣ ਸੀਜ਼ ਮਾਰ ਗਿਆ, ਜਾ ਕੇ ਨਾ ਉਹਨੂੰ ਪਹਿਲੋਂ ਤੂੰ ਥੱਲੇ ਤੇਲ ਪਾਉਣਾ ਨਹੀਂ, ਪਹਿਲੋਂ ਉਹਦੇ ਮਗਲੈਲ ਵੇਖਣਾ ਥੱਲੇ ਜਾ ਕੇ। ਉਹ ਹਾਂ, ਉਹਨੂੰ ਫੋਨ ਤੇ ਮੈਂ ਗੱਲ ਕਰਦਾ, ਮੈਂ ਆਂਹਦਾ ਮਗਲੈਲ ਹੈਗਾ, ਪੂਰਾ ਮਗਲੈਲ ਹੈ ਇੰਜਣ ਵੀ, ਯਾਨੀ ਕਿ ਅੱਧਾ ਕੁ ਟੱਕ ਹੈਗਾ, ਮਗਲੈਲ ਹੈਗਾ। ਮੈਂ ਕਿਹਾ ਚਲੋ ਫਿਰ ਠੀਕ ਆ। ਮੈਂ ਹੁਣ ਇਹਨੂੰ ਐਂ ਕਰ, ਇਹਨੂੰ ਘੁਮਾ ਪੈਪ ਰਾਹੀਂ ਨਾਲ। ਮੈਂ ਘੁੰਮਦਾ? ਆਂਹਦਾ ਹਾਂ, ਇੰਜਣ ਸਹੀ ਘੁੰਮਦਾ ਹੈ। ਆਂਹਦਾ ਗੇੜੇ ਆ ਗਏ ਤਿੰਨ ਚਾਰ, ਆਂਹਦਾ ਬਿਲਕੁਲ ਰੈਲਾ ਹੈ।
ਤੇ ਸਹੀ ਕੁੱਕਦਾ ਤੇ ਮੈਂ ਕਿਹਾ ਚਲੋ ਫਿਰ ਠੀਕ ਹੈ, ਫਿਰ ਮੈਂ ਇੰਜਣ ਦਾ ਬਚਾ, ਇੰਜਣ ਕੋਈ ਨਾ, ਮੈਂ ਉਹਨੂੰ ਸਟਾਰਟ ਕਰ ਆਉਣਾ। ਆਂਹਦਾ ਬੈਟਰੀਆਂ ਡਾਊਨ ਹੋ ਗਈਆਂ ਤੁਹਾਨੂੰ। ਉਹ ਰਾਤ ਕੇ ਨਸ਼ੇ ਦੇ ਰੇਨ ਦੇ ਵਿੱਚ ਸਲਫ ਮਾਰੀ ਗਿਆ।
ਉਹ ਸਲਫ ਮਾਰ ਮਾਰ ਕੇ ਲਾਈਟਾਂ ਜਗੀ ਗਈਆਂ।
ਹਾਂ, ਲਾਈਟਾਂ 'ਚ ਕੀ ਪਤਾ ਕੀ ਕੀ ਕੁਛ ਕੀਤੀ ਗਿਆ ਤੇ ਬੈਟਰੀ ਡਾਊਨ ਕਰਤੀਆਂ। ਆਂਹਦਾ ਵੀ ਸਲਫ ਨਹੀਂ ਚੱਕਦੇ। ਮੈਂ ਫਿਰ ਇੱਥੇ ਰੱਸਾ ਹੈਗਾ ਆਪਣੇ ਕੋਲ ਲੰਬਾ, ਤੇ ਤੂੰ ਟਰੈਕਟਰ ਲੈ, ਟਰੈਕਟਰ ਨਾਲ ਖਿੱਚ ਕੇ ਸਟਾਰਟ ਕਰ ਰੱਸੇ ਨਾਲ।
ਹਾਂ, ਰੱਸਾ ਕੀ ਬੰਦਿਆਂ ਦਾ ਜ਼ੋਰ ਨਾਲ ਲੱਗਣਾ ਨਹੀਂ।
ਹਾਂ, ਬੰਦੇ ਨਾਲ ਤਾਂ ਹੋਣਾ ਨਹੀਂ। ਫਿਰ ਟਰੈਕਟਰ ਨਾਲ ਸਟਾਰਟ, ਇੱਕ ਵਾਰ ਸਟਾਰਟ ਹੋ ਕੇ ਬੰਦ ਹੋ ਗਈ ਮਸ਼ੀਨ। ਮੈਨੂੰ ਆਂਹਦਾ ਵੀ ਸਟਾਰਟ ਹੋ ਕੇ ਬੰਦ ਹੋ ਗਈ ਆ। ਫਿਰ ਮੈਨੂੰ ਇਸ ਤਰ੍ਹਾਂ ਦੱਸਿਆ ਕਿ ਇਹਦਾ ਇੱਕ ਤਾਂ ਪੰਪ ਵਾਲੀ ਫਿਲਟਰ ਹੀ ਵੇਖ ਵੀ ਗੰਦ ਨਾਲ ਭਰੀ ਤਾਂ ਨਹੀਂ ਪਈ ਕੋਈ।
ਤੇ ਪੰਪ ਪੁੰਪ ਮਾਰ। ਹਾਂ।
ਇਸ 'ਚ ਪਿੱਛੇ ਇੱਕ ਟੀ ਚੈੱਕ ਕਰਾਈ, ਕਹਿੰਦਾ ਵੀ ਫਿਲਟਰ ਹੀ ਥੋੜ੍ਹੀ ਭਰੀ, ਗੰਦ ਲੱਗਿਆ ਸੀ ਅੱਗੋਂ, ਉਹ ਸਾਫ਼ ਸੁਫ ਕਰਵਾਈ। ਮੈਨੂੰ ਤਾਂ ਮਸ਼ੀਨ ਸਟਾਰਟ ਹੋ ਗਈ। ਉਹਦਾ ਕਾਰਨ ਕੀ ਸੀ ਇੰਜਣ ਬੰਦ ਹੋਣ ਦਾ ਰਾਤ ਨੂੰ? ਇੱਕ ਤਾਂ ਵੱਟ ਸੀ, ਵੱਟ ਦੇ ਉੱਤੇ ਗੇਅਰ ਤੀਜਾ ਲੱਗਿਆ ਸੀ ਹੁੰਦਾ ਵੀ ਟਾਪ ਟੂਬ ਚ ਕਿਤੇ ਗਈ ਸੀ ਜਾਂ ਕਿਵੇਂ ਵੀ ਵੱਟ 'ਚ ਬੰਦ ਹੀ ਹੋਣਾ ਸੀ ਲੋਡ।
ਗੇਅਰ ਦਾ ਧਿਆਨ ਨਹੀਂਗਾ ਸੀ ਕਿਹੜਾ ਗੇਅਰ।
ਉਹ ਹੈਲਪਰ ਚਲਾਉਂਦਾ, ਹੁਣ ਪਤਾ ਸੁਰ ਹੈ ਨਹੀਂ। ਤੇ ਉਹ ਜੀ ਉਹਦਾ ਜਿਹੜਾ ਫਲੈਟ ਦਾ ਬੈਰਿੰਗ ਹੁੰਦਾ ਨਾ, ਬੈਰਿੰਗ, ਹਾਂ, ਫਲੈਟ ਦੇ ਐਡਲ ਦੇ ਬੈਰਿੰਗ ਹੁੰਦੇ ਆ, ਇੱਕ ਬੈਰਿੰਗ ਟੁੱਟ ਗਿਆ, ਇੱਕ ਜਾਂ ਦੋ ਟੁੱਟੇ ਆ, ਟੁੱਟ ਗਿਆ ਤਾਂ ਉਹ ਜਾਮ ਹੋ ਗਿਆ, ਉਹਨੇ ਇੰਜਣ ਬੰਦ ਕਰਤਾ।
ਫਿਰਕੀ ਵਾਲਾ। ਫਲੈਟ ਢਿੱਲਾ ਚੱਲ ਗਿਆ, ਮਸ਼ੀਨ ਚੋਕ ਹੋ ਗਈ।
ਹਾਂ, ਫਲੈਟ ਨੇ ਇੰਜਣ ਜਾਮ ਕਰ ਦਿੱਤਾ, ਯਾਨੀ ਕਿ ਵੀ ਜੋ ਲੋਡ ਉੱਥੋਂ ਧੂੰਆਂ ਨਿਕਲਿਆ। ਇਹਨਾਂ ਨਾਲ ਬਸ ਇੰਜਣ ਦੀ ਛੁੱਟੀ ਹੋ ਗਈ। ਇਹਨਾਂ ਹੁਣ ਨਿਕਲੀ, ਆਪਾਂ 3 ਫੁੱਟ ਚੱਕੀ ਤਾਂ ਆਪਾਂ ਘਰ ਨੂੰ ਚਲੀਏ। ਆਹ ਕੰਮ ਹੋਇਆ ਜੀ। ਬਾਅਦ ਚ ਐਡਲ ਫਲੈਟ ਪਾ ਕੇ ਹੁਣ ਉਹ ਜੀ ਉੱਥੇ ਮਸ਼ੀਨ ਚੱਲ ਰਹੀ ਹੈ ਐਮਪੀ 'ਚ, ਤੇ ਉਹਨੇ ਸਟੈਂਡ ਵਾਲੇ ਬੇਲੀ ਨੇ ਆਪਣੇ ਨੇ ਕੱਲ੍ਹ ਮਸ਼ੀਨ ਚਲਾਈ ਆ, ਜਿਹਨੇ ਬੰਦੇ ਤੁਹਾਨੂੰ ਦੱਸਦਾ ਸਟੈਂਡ ਵਗੈਰਾ ਪਾਏ ਹੋਏ ਆ।
ਹਾਂ।
ਉਹਨੇ ਕੱਲ੍ਹ ਚਲਾਈ ਆ, ਕਹਿੰਦਾ ਯਾਰ ਮੇਰੇ ਨਾਲ ਬੁਰਾ ਹਾਲ ਹੈ, ਮੇਰੇ ਬਾਹਾਂ ਵੀ ਸੁੱਜ ਗਈਆਂ, ਸਾਹ ਵੀ ਔਖਾ ਆਉਂਦਾ ਸੀ। ਮੈਂ ਕਿਹਾ ਤੂੰ ਐਂ ਕਰ ਵੀ ਮੈਂ ਬੰਦਾ ਲੈ ਕੇ ਆਉਂਦਾ, ਤੂੰ ਮਸ਼ੀਨ ਨਾ ਚਲਾ। ਉਹ ਫਿਰ ਮੈਨੂੰ ਕਹਿੰਦਾ ਇੱਥੇ ਇੱਕ ਬੰਦਾ ਮਿਲਦਾ ਕੋਈ ਭਈਆ ਹੈਗਾ ਡਰਾਈਵਰ, ਉੱਥੇ 5-6 ਦਿਹਾੜੀ ਮੰਗਦਾ ਹੈ।
ਹੂੰ ਹੂੰ ਹੂੰ।
ਮੈਂ ਕਿਹਾ ਚੱਲ ਰੱਖ ਲੈ ਤੂੰ। ਤੇ ਉਹ ਹੁਣ ਇੱਥੇ ਜੀ ਬੰਦਾ ਰੱਖਿਆ, ਮਸ਼ੀਨ ਚੱਲ ਰਹੀ ਆਪਣੀ ਉੱਥੇ Dasmesh ਹੈ ਐਮਪੀ ਚ। ਮੈਂ ਨਾ ਜਿੰਨੇ ਤੇਰੇ ਕੋਲ 50 ਵਿੱਘਾ ਵੜਿੰਦਾ, 100 ਵੜਿੰਦਾ, 10 ਵੜਿੰਦੇ ਆ, ਵੱਢ ਕੇ ਜੇ ਤੇ ਨਾ ਨਾ ਮੈਨੂੰ ਫੋਨ ਕਰਦੀਂ ਇੱਕ ਦਿਨ ਪਹਿਲੇ ਹੀ, ਨਾਲੇ ਉੱਥੇ ਪੈਸੇ ਦਿੰਦੇ ਹਿਸਾਬ ਕਿਤਾਬ ਕਰਨਾ ਆਪਾਂ ਵੀ ਮੈਂ ਆ ਕੇ ਮਸ਼ੀਨ ਆਪਾਂ ਲੈ ਆਵਾਂਗੇ ਪਿੰਡ ਜਾ ਕੇ ਚਲਾ।
ਵੱਢ ਗਿਆ ਤੇ ਅੱਗੋਂ ਲੈ ਆਵਾਂਗੇ।
ਦੇਖੋ ਜੀ, ਉਹਨਾਂ ਨੇ ਆਪਦਾ ਸੀਨ ਖਰਾਬ ਕਰਤਾ। ਇੱਕ ਤਾਂ ਉਹਨਾਂ ਨੇ ਸਾਡਾ 40-50 ਦਾ ਨੁਕਸਾਨ ਕਰ ਦਿੱਤਾ ਵੀ ਯਾਨੀ ਕਿ ਮਸ਼ੀਨ ਬੰਦ ਹੀ ਰਹੀ ਆ, ਬੰਦ ਰਹੀ, ਖੱਜਲ ਖੁਆਰੀ ਬੰਦਾ ਵੀ ਯਾਨੀ ਕਿ 25-30 ਹਜ਼ਾਰ ਸੀਨ ਖਰਾਬ ਕਰਤਾ ਉਹਨਾਂ ਨੇ। ਇੱਕ ਮਸ਼ੀਨ, ਇੱਕ ਘਰ ਨੂੰ ਨਿਕਲ ਗਿਆ। ਹੁਣ ਆਪਣਾ ਕੀ ਲੈ ਕੇ ਗਏ ਆ, ਆਪਦਾ ਨੁਕਸਾਨ। ਹੁਣ ਤੁਸੀਂ ਕਮੈਂਟ 'ਚ ਦੱਸਿਆ ਜੇ, ਪੈਸੇ ਆਪਾਂ ਤੁਹਾਨੂੰ ਦੇਣੇ ਆ ਜਿਹੜੇ ਉਹਨਾਂ ਨੇ
ਕਮੈਂਟ ਕਰਕੇ ਦੱਸੋਗੇ ਜੀ।
ਗਲਤੀ ਦਾ ਪਤਾ ਲੱਗੂਗਾ ਕੀ ਆ ਗਲਤੀ ਬਾਰੇ ਜਿੰਨਾ ਉਹਨਾਂ ਨੂੰ ਕੋਈ ਪਤਾ ਕਿਹੜੇ ਕਿਹੜੇ ਆਪਾਂ ਬੰਦੇ ਸਮਝਦੇ ਆ। ਬਾਕੀ ਤੁਸੀਂ ਜੀ ਇਹ ਦੱਸਣਾ ਜੀ, ਆਪਣੇ ਪੈਸੇ ਬਣਦੇ ਆ ਉਹਨਾਂ ਨੂੰ ਦੇਣੇ ਜਾਂ ਨਹੀਂ ਦੇਣੇ, ਜ਼ਰੂਰ ਕਮੈਂਟ ਸਹੀ ਕਰਿਆ ਜੇ। ਤੇ ਉਹ ਨਾ ਮਹੀਨਾ ਲੱਗਿਆ ਆਪਣੇ ਵੱਲ ਤੇ ਬੰਦੇ ਛੱਡ ਕੇ ਮਸ਼ੀਨ ਭੱਜਿਆ ਰਾਤ ਨੂੰ 3:30 3:30 ਵਜੇ।
ਰਾਤ ਨੂੰ 3, 3:30 ਵਜੇ।
ਤੇ ਇਹਦੇ ਬਾਰੇ ਜ਼ਰੂਰ ਰਾਏ ਦੱਸਿਆ ਜੇ। ਇੱਕ ਮੇਰਾ ਆਪਦਾ ਬੰਦਾ ਸੀ ਭਾਣਜਾ, ਮੇਰਾ ਸਕਾ ਭਾਣਜਾ, ਨਾਲ ਇੱਕ ਪਿੰਡ ਦਾ ਮੁੰਡਾ ਸੀ। ਤੇ ਇਹਦਾ ਤੁਸੀਂ ਸਾਨੂੰ ਜ਼ਰੂਰ ਦੱਸਣਾ ਜੀ ਕਿ ਉਹਨਾਂ ਬੰਦਿਆਂ ਦੇ ਪੈਸੇ ਆਪਾਂ ਦੇਣੇ ਬਣਦੇ ਆ ਜਾਂ ਨਹੀਂ ਬਣਦੇ, ਕਿਉਂਕਿ ਮੈਂ ਫੈਸਲੇ ਬਹੁਤ ਕਰਾਏ ਲੋਕਾਂ ਦੇ ਤੇ ਹੁਣ ਮੇਰਾ ਫੈਸਲਾ ਕਿਸੇ ਨੇ ਕਰਾਉਣਾ ਹੀ ਨਹੀਂ ਹੈ। ਇਹ ਹੁਣ ਤੁਸੀਂ ਫੈਸਲਾ ਕਰਨਾ ਜੀ ਆਪਣਾ।
ਤੇਰਾ ਫੈਸਲਾ ਕੀ ਹੋਣਾ?
ਤੇ ਦੇਖੋ ਮਸ਼ੀਨ ਆਪਾਂ ਅਜੇ ਹੁਣੀ ਲਈ ਆ। ਇਹ ਮਸ਼ੀਨ ਦਾ ਤੁਹਾਨੂੰ ਮੈਂ ਇਹਦਾ ਸਾਰੀ ਹਿਸਟਰੀ ਦੱਸਦਾ ਕਿ ਮਸ਼ੀਨ ਦਾ ਕੀ ਕਾਰਨ ਹੈ। ਇਹ ਮਸ਼ੀਨ ਜਿਹੜਾ ਮੇਰਾ ਇੱਕ ਚਾਚਾ ਹੈਗਾ ਜੀ, ਥੋੜ੍ਹਾ ਜਿਹਾ ਘਰੋਂ ਡਾਊਨ ਆ, ਵੀ ਯਾਨੀ ਕਿ ਵੀ ਬਿਲਕੁਲ ਹੀ ਡਾਊਨ ਹੈ, ਵੀ ਯਾਨੀ ਕਿ ਕੁਛ ਵੀ ਨਹੀਂ ਕੋਈ। ਤੇ 6 7 5 6 ਕਨਾਲ ਜ਼ਮੀਨ ਹੈਗੀ ਆ।
ਇਹ ਪਹਿਲਾਂ ਡਰਾਈਵਰੀ ਕਰਦਾ ਹੁੰਦਾ ਸੀ।
ਹਾਂ, 5-6 ਕਨਾਲ ਜ਼ਮੀਨ ਹੈ ਉਹਦੇ ਕੋਲੇ। ਉਹਨਾਂ ਨਾਲ ਮੈਂ ਸਾਂਝੀ ਲਈ ਆ ਮਸ਼ੀਨ, ਉਹਨੂੰ ਲੈ ਕੇ ਦਿੱਤੀ ਆ ਵੀ ਤੂੰ ਆਪਣਾ ਕੰਮ ਕਰ, ਚੱਲ ਥੋੜਾ ਜਿਹਾ ਉੱਪਰ ਹੋ, ਹਾਂ ਵੀ ਥੋੜਾ ਜਿਹਾ ਉੱਪਰ ਹੋ ਜਾਏਗਾ, ਕੋਈ ਗੱਲ ਨਹੀਂ, ਫਿਰ ਕੀ ਆ।
ਰੁਜ਼ਗਾਰ ਚਲਾ ਆਪਦਾ, ਉੱਪਰ ਹੋ ਜਾਏਗਾ।
ਅੱਜ ਕੱਲ੍ਹ ਦੇਖੋ ਜੀ, ਅੱਜ ਕੱਲ੍ਹ ਆਪਣਾ ਹੀ ਕੰਮ ਆਉਂਦਾ। ਬਹੁਤ ਦੇਖਿਆ ਭਰਾ ਦੀ ਭਰਾ ਮਦਦ ਨਹੀਂ ਕਰਦਾ। ਬਾਕੀ ਮੇਰਾ ਚਾਚਾ ਤੇ 9 ਲੱਖ ਰੁਪਈਆ ਮਸ਼ੀਨ ਤੇ ਮੈਂ ਲਾਇਆ ਪੂਰਾ, ਆਪਦੇ ਕੋਲੋਂ ਲਾਇਆ, ਆਪਦੇ ਪੱਲਿਓਂ। ਜੋ ਜਿੰਨਾ ਵੀ ਪੈਸਾ ਲਾ, ਜਿੰਨੀ ਵੀ ਰਿਪੇਅਰ, ਜਿੱਥੋਂ ਤੱਕ ਮਸ਼ੀਨ ਪਹੁੰਚਦੀ ਆ, ਵਢਾਈ ਤੱਕਰ ਪੈਸੇ ਮੈਂ ਲਾਉਣਾ, ਕਿਉਂਕਿ ਮੈਂ ਕਹਿੰਦਾ ਵੀ ਥੋੜਾ ਜਿਹਾ ਉੱਪਰ ਹੋ ਜਾਵੇ, ਵੀ ਚਲੋ ਥੋੜਾ ਜਿਹਾ ਹੋ ਜਾਊਗਾ ਉੱਪਰ।
ਐਂਡ ਤੇ ਹਿਸਾਬ ਕਰਾ।
ਤੇ ਹੁਣ ਅਸੀਂ ਜੀ ਅੱਗੇ ਮੂੰਗੀ ਦਾ ਤੇ ਝੋਨੇ ਦਾ ਲਾ ਕੇ ਗਏ, ਇੱਧਰ ਨੂੰ ਕਰ ਕਰ।
ਨਹੀਂ ਯਾਰ, ਮੇਰੀ ਬਾਂਹ ਥੱਕ ਗਈ।
ਅਸੀਂ ਨਾ ਜੀ ਮੂੰਗੀ ਦਾ ਝੋਨੇ ਲਾਇਆ ਤੇ ਦੇਖੋ ਅਸੀਂ ਮਸ਼ੀਨ ਨਾਲ 3 ਕੁ ਲੱਖ ਰੁਪਈਆ ਲਾਤਾ ਸੀ ਵੀ ਉਹਨੇ ਮੈਨੂੰ ਵਾਪਸ ਕਰ ਦਿੱਤਾ। ਬਾਕੀ ਰਹਿ ਗਏ ਜੀ ਆਪਣਾ 5 ਲੱਖ, ਤੇ 5 ਲੱਖ ਵੀ ਯਾਰ ਕੀ ਕਰਮਾਂ ਵਾਲੀ ਚੱਲੂਗੀ ਤੇ ਕੋਈ 2 ਲੱਖ ਹੋਰ ਲਾ ਦੂਗਾ ਮੇਰਾ। ਮੈਂ ਇਦਾਂ ਦਾ ਬੰਦਾ ਜੀ ਕਿ ਮੈਂ ਆਪਾਂ ਕਿਸੇ ਗਰੀਬ ਦਾ ਕਦੇ ਖਾਧਾ ਨਹੀਂ ਤੇ ਨਾ ਹੀ ਖਾਣਾ। ਮੈਂ ਆਪ ਘਾਟਾ ਝੱਲ ਲਿਆ ਸੀ, ਉਹ ਬੰਦੇ ਨੂੰ ਘਾਟਾ ਨਹੀਂ ਪੈਣ ਦਿੱਤਾ ਅੱਜ ਤੱਕ। ਤੇ ਨਾਲੇ ਉਹਨੂੰ ਦੇਖੋ ਜੀ ਝੋਨੇ ਦੇ ਸੀਜ਼ਨ ਹੈ, ਉਹ ਬੰਦੇ ਨੂੰ ਇੱਥੇ ਹਾਰਟ ਅਟੈਕ ਹੋ ਗਿਆ ਸੀ ਐਮਪੀ ਦੇ ਵਿੱਚ।
ਨਹੀਂ, ਕੋਟੇ 'ਚ।
ਹਾਂ, ਐਮਪੀ 'ਚ ਹੋਇਆ, ਸ਼ੋਪੁਰ ਹੀ ਹੋਇਆ ਕਿ ਸ਼ੋਪੁਰ ਐਮਪੀ 'ਚ ਹੋ ਗਿਆ, ਹਾਰਟ ਅਟੈਕ ਹੋ ਗਿਆ, ਆ ਗਿਆ ਸੀ ਉਹਨੂੰ ਜੀ ਦੁਪਹਿਰੇ ਕੋ 12 ਕੁ ਵਜੇ।
ਹਾਂ, ਚੋਪਰ ਐਮਪੀ 'ਚ।
ਤੇ ਇੱਕ ਮੇਰੀ ਆਪਣੀ ਮਸ਼ੀਨ ਮੈਂ ਚਲਾਉਂਦਾ ਸੀ, ਇੱਕ ਉਹ ਮਸ਼ੀਨ ਆ। ਤੇ ਮੈਂ ਉਹਨੂੰ ਰਾਤ ਨੂੰ ਦੇਖੋ ਜੀ 5 ਵਜੇ ਇੱਥੋਂ ਅਸੀਂ ਤੁਰੇ ਸਵਾਈ ਮਾਧੋਪੁਰ ਤੋਂ, ਹਸਪੀਟਲ ਦਿਖਾਇਆ, ਉਹ ਕਹਿੰਦੇ ਵੀ ਇਹਨੂੰ ਐਡਮਿਟ ਕਰਨਾ ਪਵੇਗਾ ਤੇ ਇਹਨੂੰ ਦੱਸੋ ਕਿਵੇਂ ਕਰਨਾ ਜੀ। ਫਿਰ ਮੈਂ ਉਹਨਾਂ ਨੂੰ ਆਖਿਆ ਮੈਨੂੰ ਤੁਸੀਂ ਦਵਾਈ ਦਿਓ 12-13 ਘੰਟਿਆਂ ਦੀ ਤੇ ਮੈਨੂੰ ਇੰਨਾ ਹੀ ਬਹੁਤ ਹੈ, ਮੈਂ ਇਹਨੂੰ ਆਪਣੇ ਉੱਥੇ ਇਲਾਕੇ 'ਚ ਲੈ ਕੇ ਜਾਂਦਾ। ਦੇਖੋ ਇੱਥੋਂ ਤੁਰੇ ਸਵਾਈ ਮਾਧੋਪੁਰ ਤੋਂ ਤੇ ਅਸੀਂ ਉੱਥੋਂ ਕੀਤੀ ਸਵਾਈ ਮਾਧੋਪੁਰ ਤੋਂ ਇੱਕ ਗੱਡੀ ਕੀਤੀ ਹੈ 4000 'ਚ ਜੈਪੁਰ, ਤੇ ਜੈਪੁਰ ਤੋਂ ਅਸੀਂ ਗਏ ਜੀ ਗੰਗਾਨਗਰ, ਬੱਸ ਬੈਠੇ, 2500 ਰੁਪਇਆ ਉਹਦਾ ਲੱਗਿਆ। ਗੰਗਾਨਗਰ ਪਹੁੰਚਾ, ਗੰਗਾਨਗਰ ਤੋਂ ਮੈਂ ਯਾਨੀ ਕਿ 8 ਘੰਟਿਆਂ ਦੇ ਵਿੱਚ ਪਿੰਡ ਪਹੁੰਚਾਤਾ ਬੰਦੇ ਨੂੰ। ਪਿੰਡ ਪਹੁੰਚਾ ਕੇ ਤੇ ਮੈਨੂੰ ਡਾਕਟਰ ਕਹਿੰਦੇ ਵੀ ਉੱਥੇ ਕੋਈ ਛੋਟੇ ਜਿਹੇ ਹਸਪੀਟਲ ਦਿਖਾਇਆ ਮੈਨੂੰ। ਡਾਕਟਰ ਕਹਿੰਦੇ ਕਿ ਕਿੱਥੋਂ ਆਏ? ਮੈਂ ਕਿਹਾ ਐਮਪੀ ਤੋਂ ਆਏ ਆ। ਆਂਹਦਾ ਤੁਸੀਂ ਜਹਾਜ਼ ਤੇ ਆ ਗਏ ਕਿਤੇ ਵੀ ਇੰਨੀ ਜਲਦੀ ਐਮਪੀ 'ਚ ਕਿਵੇਂ ਆ ਗਿਆ ਬੰਦਾ, ਇੱਥੋਂ ਗੱਡੀ ਨਹੀਂ ਆਉਂਦੀ।
ਹਾਂ।
ਮੈਂ ਸਾਨੂੰ ਪਤਾ ਸੀ ਕਿਹੜੇ ਸਾਨੂੰ ਡਬਲ ਕਿਰਾਇਆ ਭਰ ਭਰ ਕੇ ਅਸੀਂ ਆਏ। ਤੇ ਦੇਖੋ ਉੱਥੋਂ ਫਿਰ ਅਸੀਂ, ਹਾਂ ਅਸੀਂ ਟ੍ਰੇਨ ਦਾ ਲਾਲਚ ਨਹੀਂ, ਉੱਥੋਂ ਅਸੀਂ ਮੁਕਤਸਰ ਦਾਖਲ ਕਰਵਾਇਆ।
ਟ੍ਰੇਨ ਦਾ ਲਾਲਚ ਨਹੀਂ ਕੀਤਾ।
ਡਾਕਟਰ ਨੇ ਇਹ ਗੱਲ ਕੀਤੀ ਹੈ ਜੇਕਰ ਇਹ ਬੰਦਾ ਵੀ ਪਹਿਲੇ ਤਾਂ ਉਹਨੇ ਕਿਹਾ ਵੀ ਇਹਦਾ ਮੁਸ਼ਕਲ ਆ ਵੀ ਇਹ ਬਚੂਗਾ ਨਹੀਂ, ਇਹਨੂੰ ਤੁਸੀਂ ਅੱਗੇ ਲੈ ਜਾਓ ਕਿਤੇ, ਕਿਤੇ ਵੀ ਤੁਸੀਂ ਲਿਜਾ ਸਕਦੇ ਹੋ।
ਸਟੈਂਟ ਪੈਣਗੇ।
ਹਾਂ, ਅਸੀਂ ਉਹਦੀ ਮਿੰਨਤ ਵਗੈਰਾ ਕੀਤੀ ਡਾਕਟਰ ਦੀ। ਕਹਿੰਦਾ ਜੇਕਰ ਇਹ ਰਾਤ ਕੱਢ ਗਿਆ ਫਿਰ ਨਹੀਂ ਆਪਾਂ ਜਾਣ ਦਿੰਦੇ, ਜੇ ਰਾਤ ਨਾ ਕੱਢਿਆ ਤਾਂ ਫਿਰ ਅੱਗੇ ਤੁਹਾਡੀ ਕਿਸਮਤ ਆ। ਇਹਦੀ ਕਿਸਮਤ ਤੇਜ਼ ਸੀ, ਰੱਬ ਬਚ ਗਿਆ ਬੰਦਾ। ਹੁਣ ਮੈਨੂੰ ਉਹਦੇ ਤੇ ਇਹ ਤਰਸ ਆਉਂਦਾ ਕਿ ਮੈਂ ਉਹਦੇ ਗਰੀਬ ਦਾ ਖਾਣਾ ਨਹੀਂ ਕੁਛ ਵੀ, ਵੀ ਜਿੰਨਾ ਵੀ ਕਰੇਗਾ ਨਾ ਮੈਂ ਆਪ ਆਪ ਘਾਟਾ ਝੱਲ ਲੂੰਗਾ, ਉਹਨੂੰ ਨਹੀਂ ਪੈਣ ਦੇਣਾ।
ਉਹਨੂੰ ਨਹੀਂ ਪੈਣ ਦੇਣਾ ਘਾਟਾ।
ਤੇ ਮੈਂ ਫਿਰ ਵੀ ਉਹ ਬੰਦੇ ਦਾ ਮੈਂ ਉਹ ਜਿਹੜਾ ਸਾਡਾ 20,000 ਰੁਪਇਆ ਰਸਤੇ, ਹਾਂ ਸਾਡਾ ਜੀ 15,000 ਰੁਪਇਆ ਰਸਤੇ ਖਰਚਾ ਆਇਆ ਸੀ ਉਦੋਂ ਸ਼ੋਹਪੁਰ ਤੋਂ।
ਪਰ ਬੰਦਿਆਂ ਨੇ ਕੀ ਸੋਚਿਆ ਫਿਰ?
ਮੈਂ ਉਹਨੂੰ ਪਾਇਆ ਨਹੀਂ, ਮੈਂ ਸਾਂਝੇ ਖਾਤੇ 'ਚ ਗਿਣਦਾ। ਮੈਂ ਆਪਣੀ ਮਸ਼ੀਨ ਵੀ ਤਾਰ ਆਪਾਂ ਜਿਹੜੀ ਸਾਈਡਾਂ ਤੇ ਲਾਈ ਦਾ ਦੂਸਰਾ ਡੰਗਰਾਂ ਕਰਕੇ, ਉਹ ਤਾਰ ਵਿੱਚ ਵਲੇਟੀ ਗਈ ਆ ਉਹਦੇ ਔਗਰ ਦੇ ਵਲੀ ਗਈ, ਕੋਈ ਮਸ਼ੀਨ 'ਚ ਚਲ ਗਈ, ਜੋ ਕਿ ਬਹੁਤ ਲੰਬੀ ਤਾਰ ਸੀ। ਉਹ ਹੈਲਪਰ ਚਲਾਉਣ ਵਾਲੇ ਸੀ, ਉਹਨੂੰ ਪਤਾ ਨਹੀਂ ਹੈਗਾ ਉਹਦੇ ਮਸ਼ੀਨ ਬਾਰੇ।
चलता हूँ भाई बिट्टू भैया।
कोई बात नहीं, जाओ। ਇਹ ਜੀ ਉਹਦੇ 'ਚ ਤਾਰ ਵਲੀ ਸੀ, ਤਾਰ ਕਰਕੇ ਮਸ਼ੀਨ ਨੂੰ ਉਹਨੇ ਪੂਰਾ ਜਾਮ ਕਰ ਲਿਆ। ਫਿਰ ਫਲੈਟ ਦਾ ਐਡਲ ਦਾ ਬੈਰਿੰਗ ਟੁੱਟ ਗਿਆ, ਉਹਦੇ ਕਰਕੇ ਬੰਦੇ ਨੱਸੇ ਆ। ਬਾਕੀ ਬੰਦਿਆਂ ਨੇ ਇੱਦਾਂ ਕਰਨਾ ਨਹੀਂ ਚਾਹੀਦਾ, ਕਿਸੇ ਦਾ ਸੀਨ ਖਰਾਬ ਨਹੀਂ ਕਰਨਾ ਚਾਹੀਦਾ। ਕੋਈ ਨਹੀਂ, ਆਪਣੀ ਮਸ਼ੀਨ ਹੁਣ ਖੜ੍ਹੀ ਆ MP 'ਚ, 2 ਦਿਨ ਹੋ ਗਏ ਆ। ਤੇ ਕੋਈ ਗੱਲ ਨਹੀਂ, ਚੱਲੂਗੀ, ਕਦੇ ਨਾ ਕਦੇ ਚੱਲੂਗੀ। ਤੇ ਜੇ ਮੈਂ ਉਹਨਾਂ ਨੂੰ ਕਿਹਾ ਤੁਸੀਂ ਖੜਾ ਦਿਓ, ਕੋਈ ਗੱਲ ਨਹੀਂ, ਆਪਾਂ ਇੱਥੇ ਮੈਂ ਆਊਂਗਾ, ਜਾਵਾਂਗਾ ਕੱਲ੍ਹ 2-3 ਦਿਨ ਬਾਅਦ, ਫਿਰ ਜਾ ਕੇ ਲਿਆਉਂਦੇ। ਕੱਲ੍ਹ ਜੀ ਆਪਾਂ ਕੀਤੀ ਆ ਕਟਾਈ ਲਗਭਗ 60-65 ਵਿੱਘਿਆਂ ਦੀ, ਤੇ ਅੱਜ ਜਾ ਰਹੀ ਆ ਜੀ ਮਸ਼ੀਨ ਫਿਰ ਉੱਥੇ। ਦਿਨ ਰਹਿ ਗਿਆ ਜੀ ਤਕਰੀਬਨ, ਬਸ ਮੰਨ ਕੇ ਚੱਲੋ 3 ਜਾਂ 4 ਦਿਨ ਦਾ ਹੀ ਹੈ, ਬਸ ਖਤਮ ਹੋਣੇ ਵਾਲਾ ਹੈ। ਤੇ 3-4 ਦਿਨ 'ਚ ਜਿਹੜਾ ਕੋਈ ਚੱਲ ਗਈ ਮਸ਼ੀਨ ਸਹੀ, ਉਹਦਾ ਏਰੀਆ ਕੋਈ ਹੋ ਜਾਂਦਾ 300 ਵਿੱਘਾ। ਤੇ ਜਿਹੜੀ ਮਸ਼ੀਨ ਕਿਸੇ ਨੂੰ ਖੜਤ ਵਗੈਰਾ ਆਈ ਤੇ ਉਹਦਾ ਫਿਰ ਔਖਾ ਹੀ ਹੋ ਜਾਂਦਾ। ਤੇ ਬਾਕੀ ਜੀ ਇੱਧਰ ਹੈ ਇੱਕ MP ਨਾਲੋਂ ਇਹ ਫਾਇਦਾ ਹੈਗਾ, ਇੱਧਰ ਵੱਟ ਨਹੀਂ ਹੁੰਦੀ ਕੋਈ ਵੀ ਖੇਤ 'ਚ, ਇੱਧਰ ਮਸ਼ੀਨ ਸੇਫ ਚੱਲੇਗੀ ਬਿਲਕੁਲ। ਆਪਣੇ ਪੰਜਾਬ 'ਚ ਵੱਟਾਂ ਹੋਣਗੀਆਂ ਨਾ, ਇੱਧਰ ਫਿਰ ਵੀ ਵੱਟ ਨਹੀਂ ਹੈ ਕੋਈ ਵੀ। ਪੂਰਾ ਜੇ 17 ਵਿੱਘਿਆਂ ਦਾ ਜਾਂ 20 ਦਾ ਜਾਂ 5 ਦਾ ਘੇਰਾ ਨਾ, ਉਹਦੇ 'ਚ ਇੱਕ ਵੱਟ ਹੋਊਗੀ, ਨਹੀਂ ਤਾਂ ਤਕਰੀਬਨ ਵੱਟ ਹੈ ਹੀ ਨਹੀਂ ਕੋਈ ਵੀ। ਟਾਈਮ ਤਕਰੀਬਨ ਹੋ ਗਿਆ ਜੀ 8 ਦਾ, ਮਸ਼ੀਨ ਕਰਨ ਲੱਗੇ ਸਟਾਰਟ ਤੇ ਜਾ ਰਹੇ ਆਪਾਂ। ਇੱਥੇ ਹੈਗਾ 10 ਕੁ ਵਿੱਘੇ, ਇਸ ਸਾਈਡ ਨੂੰ ਉਹ ਵੱਢ ਕੇ ਫਿਰ ਜਾਵਾਂਗੇ ਉੱਧਰ ਨੂੰ। ਪੰਮਿਆ ਏ, ਤੂੰ ਕੀ ਕਰਨ ਡਿਆ? ਉਹ ਬੈਰਿੰਗ ਦਾ ਕੀਤਾ ਹੀ ਕੋਈ ਨਹੀਂ, ਬੈਰਿੰਗ ਦਾ। ਸਿੰਧੂ ਤੇ ਬੋਤਲ ਚੱਕ ਕੇ ਉੱਧਰ ਨੂੰ ਗਿਆ, ਚਲੋ ਕਿੱਥੇ ਬੈਰਿੰਗ ਦਾ ਦੱਸਦਾ। ਚਲਾਤੀ ਆਪਾਂ 8 ਵਜੇ ਚਾਲੂ ਕੀਤੀ ਆ ਮਸ਼ੀਨ ਤਕਰੀਬਨ। ਇੰਜਣ ਆਪਣਾ ਕੱਲ੍ਹ ਧੂੰਆਂ ਮਾਰਦਾ ਸੀ ਥੋੜ੍ਹਾ ਜਿਹਾ, ਪੰਪ ਤਾਂ ਡਾਊਨ ਵੀ ਲੱਗਦਾ। ਬਾਕੀ ਆਪਣੇ ਜੀ ਫਿਲਟਰ ਵੀ ਚੋਕ ਸੀ, ਫਿਲਟਰ ਚੋਕ ਕਾਰਨ ਵੀ ਥੋੜ੍ਹਾ ਜਿਹਾ ਮਾਰਦਾ ਸੀ। ਅੱਜ ਵੀ ਥੋੜ੍ਹੀ ਜਿਹੀ ਲਸਰ ਤਾਂ ਦਿਖਾਉਂਦਾ ਪੰਪ ਦੇ ਵਿੱਚ ਸ਼ਾਇਦ ਫਾਲਟ। ਬਾਕੀ ਮਸ਼ੀਨ ਵੀ ਦੂਸਰੇ ਹਾਈ 'ਚ ਚੱਲ ਰਹੀ, 12 ਦੇ ਪੁਲੀ 'ਚ। ਤੇ ਇਹਦਾ ਜੀ ਆਪਣੇ ਫਿਲਟਰ ਚੋਕ ਸੀ ਦੋਨੇ, ਇੱਕ ਅਸੀਂ ਥੱਲੇ ਉਹ ਦੂਸਰਾ ਫਿਲਟਰ ਚੈੱਕ ਕੀਤਾ, ਜਿਹੜਾ ਇਹਦੇ ਥੱਲੇ ਹੁੰਦਾ ਮੁਗਲ, ਉਹ AC filter ਹੁੰਦਾ ਹੈ, ਉਹ ਚੈੱਕ ਕੀਤਾ, ਉਹ ਵੀ ਠੀਕ ਸੀ। ਵੀ ਯਾਨੀ ਕਿ ਟਰੈਕਟਰ ਆ ਰਿਹਾ, ਬਾਅਦ ਚ ਕਰਦੇ ਜੀ। ਅੱਜ ਵੀ ਪੰਮਾ ਬਾਈ ਚਲਾ ਰਿਹਾ ਸਵੇਰੇ ਜਲਦੀ। ਧੂੰਆਂ ਚੈੱਕ ਕਰਿਆ, ਥੋੜ੍ਹੀ ਜਿਹੀ ਲਸਰ ਦਿਖਾਉਂਦਾ ਇੰਜਣ। ਬਾਕੀ ਆਪਾਂ ਵੱਢ ਤੇ ਆ ਜੀ 7 ਵਿੱਘੇ ਉਹ ਸਾਹਮਣੇ ਵਾਲੇ, ਤੇ ਚੱਲ ਰਹੀ ਆ 4 ਵਿੱਘਿਆਂ 'ਚ ਹੋਰ। ਤੇ ਫਿਰ ਜਾਵਾਂਗੇ ਕੱਲ੍ਹ ਵਾਲੀ ਜਗ੍ਹਾ ਤੇ ਆਪਾਂ। ਅੱਜ ਦਾ ਵਲੌਗ ਆਪਣਾ ਇੰਨਾ ਹੀ ਆ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ, ਤੇ ਉਦੋਂ ਤੱਕ ਮੇਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।